ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਜਿੰਨੇ ਵੀ ਸਾਨੂੰ ਵੀਰ ਭਰਾ ਸੁਣਦੇ ਨੇ ਜਾਂ ਦੇਖਦੇ ਨੇ, ਜਿੱਥੇ ਵੀ ਬੈਠੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿੰਨੀਆਂ ਕੁ ਅਸੀਂ ਵੀਡੀਓ ਪਾਉਣੇ ਆ ਮਦਦ ਲਈ, ਕਿਸੇ ਦੇ ਪਰਿਵਾਰ ਦੀ ਲੋੜ, ਕਿਸੇ ਨੂੰ ਦਵਾਈਆਂ ਦੀ ਲੋੜ, ਕਿਸੇ ਨੂੰ ਘਰ ਦੀ ਲੋੜ, ਤੇ ਤੁਸੀਂ ਉਹ ਵੀਡੀਓ ਨੂੰ ਦੇਖ ਕੇ ਉਸ ਪਰਿਵਾਰ ਦੀ ਜਿਹੜੀ ਮਦਦ ਆ ਕਰਦੇ ਹੋ। ਇਸ ਤਰ੍ਹਾਂ ਅੱਜ ਮੈਂ ਬਾਈ ਰਾਹੁਲ ਨਾਲ ਬੈਠਾ। ਹੋਲੀ ਵਾਲਾ ਦਿਨ ਇਹਦੇ ਤੇ ਇਹੋ ਜਿਹਾ ਕਾਲਾ ਦਿਨ ਬਣ ਕੇ ਆਇਆ ਤੇ ਬਾਈ ਦੇ ਹਾਲਾਤ ਜਿਹੜੇ ਘਰ ਦੇ ਬਹੁਤ ਜ਼ਿਆਦਾ ਮਾੜੇ ਹੋ ਗਏ। ਮੈਂ ਅੱਜ ਬੈਠਾ ਛੋਟੇ ਮੌੜ, ਜ਼ਿਲ੍ਹਾ ਬਠਿੰਡਾ, ਤੇ ਬਾਈ ਦੇ ਘਰੇ ਬੈਠੇ ਆ ਰਾਹੁਲ ਦੇ। ਇੰਨੇ ਕੁ ਹਾਲਾਤ ਮਾੜੇ ਹੋ ਗਏ ਤੇ ਮੈਂ ਅੰਕਲ ਨਾਲ ਗੱਲ ਕਰੀ ਫੋਨ ਤੇ, ਜਦੋਂ ਮੈਂ ਦੱਸਿਆ ਮੈਨੂੰ ਕਿਸੇ ਨੇ ਵੀ ਐਂ ਕਰਕੇ ਛੋਟੇ ਮੋੜਾਂ ਤੋਂ ਮੁੰਡਾ ਤੇ ਲੱਤ ਕੱਟੀ ਗਈ। ਬਾਈ ਏਮਜ ਹਸਪੀਟਲ 'ਚ ਦਾਖਲ ਸੀ, ਕਈ ਆਪਰੇਸ਼ਨ ਹੋ ਚੁੱਕੇ ਆ, ਤੇ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਦੇ ਆ। ਇਹ ਵੀਡੀਓ ਮੈਂ ਤਾਂ ਬਣਾਈ ਆ, ਇਹਨਾਂ ਨੂੰ ਮਾਲੀ ਹੱਦਤ ਜਿਹੜੀ ਲੋੜ ਆ ਮਦਦ ਦੀ, ਘਰ ਦੇ ਹਾਲਾਤ ਹੀ ਇੰਨੇ ਬਣ ਚੁੱਕੇ ਨੇ ਮਾੜੇ ਕਿ ਬਾਈ ਮੈਂ ਗੱਲ ਕੀਤੀ ਤੇ ਮਨ ਭਰਿਆ। ਇਹ ਕਹਿੰਦੇ ਵੀ ਜਿੰਮੀ ਬਹੁਤ ਔਖਾ ਹੋ ਗਿਆ, ਮਨ ਨਹੀਂ ਦੁਖੀ ਕਰਨਾ ਜੀ ਤੁਸੀਂ। ਇੰਨੇ ਕੁ ਹਾਲਾਤ ਜਦੋਂ ਬੰਦਾ ਘਰ ਦਾ ਮੁਖੀ ਰੋ ਪਾਉਂਦਾ ਤਾਂ ਤੁਸੀਂ ਦੇਖ ਲਓ ਵੀ ਕੀ ਹਾਲਾਤ। ਕੋਈ ਨਹੀਂ, ਮਨ ਨਾ ਦੁਖੀ ਕਰੋ ਅੰਕਲ ਜੀ, ਅਸੀਂ ਤੁਹਾਡੇ ਨਾਲ ਆਏ, ਨਾਲ ਆ, ਤੁਹਾਡੀ ਮਦਦ ਕਰਨ ਵਾਸਤੇ ਬੈਠੇ ਹਾਂ ਅਸੀਂ, ਮਨ ਨਹੀਂ ਦੁਖੀ ਕਰਨਾ। ਰਾਹੁਲ ਵੀਰੇ ਨੂੰ ਵੀ ਇਹੀ ਸਮਝਾਇਆ, ਤੁਹਾਡੇ ਨਾਲ ਉਵੇਂ ਹੀ ਕੰਮ ਤੇ ਜਾਇਆ ਕਰੂ, ਅਸੀਂ ਲੱਤ ਦਾ ਵੀ ਪ੍ਰਬੰਧ ਕਰਕੇ ਦੇਣਾ, ਸਾਰਾ ਕੁਝ ਕਰਕੇ ਦੇਣਾ, ਤੁਸੀਂ ਮਨ ਨਹੀਂ ਦੁਖੀ ਕਰਨਾ ਜੀ, ਚੁੱਪ ਕਰੋ। ਰਾਹੁਲ ਬਾਈ ਨਾਲ ਆਪਾਂ ਗੱਲ ਕਰਦੇ ਆਂ ਵੀ ਇਹਦੇ ਨਾਲ ਕੀ ਹੋਇਆ, ਸਾਰੀ ਆਪਾਂ ਕਹਾਣੀ ਦੱਸਦਾ। ਚੁੱਪ ਕਰੋ ਜੀ ਤੁਸੀਂ, ਮਨ ਨਾ ਦੁਖੀ ਕਰੋ। ਕੀ ਬਾਈ ਰਾਹੁਲ, ਕੀ ਗੱਲ ਹੋਈ ਸੀ ਜਿੱਦੇ ਤੁਹਾਡੇ ਨਾਲ ਇਹ ਹਾਦਸਾ ਵਾਪਰਿਆ, ਕੀ ਹੋਇਆ?
ਬਸ ਬਾਈ ਮਾਨਸਾ ਜਾ ਰਹੇ ਸੀਗੇ ਆਪਦਾ ਸਲੂਨ ਦਾ ਸਮਾਨ ਲੈਣ।
ਅੱਛਾ ਜੀ।
ਅਤੇ ਬਸ ਪਹੁੰਚ ਹੀ ਗਏ ਸੀਗੇ ਵੀ ਖੋਖਰ ਟੱਪ ਗਏ ਸੀਗੇ।
ਅੱਛਾ।
ਅਤੇ ਉੱਧਰੋਂ ਇੱਕਦਮ ਗਲੀ ਵਿੱਚੋਂ ਉਹਨੇ ਉਹ ਕੱਢ ਲਿਆ ਫੀਟਰ ਜਿਹੜਾ ਆ।
ਅੱਛਾ।
ਅਸੀਂ ਤਾਂ ਆਪਦਾ ਸਿੱਧਾ ਜਾ ਰਹੇ ਸੀਗੇ, ਉਹਨੇ ਜਮਾਂ ਸਾਹਮਣੇ ਲਿਆਇਆ ਅਤੇ ਮੈਂ ਬਚਾਉਣ ਦੇ ਮਾਰੇ ਨੇ ਸਾਈਡ 'ਤੇ ਕਰਤਾ, ਉਹਨੇ ਵੀ ਇੱਧਰ ਹੀ ਕਰਤਾ ਸਾਈਡ 'ਤੇ।
ਠੀਕ ਹੈ। ਅੱਛਾ।
ਉਹ ਬਸ ਬਚਦੇ ਬਚਦੇ ਵੀ ਬਸ ਸਾਡੀਆਂ ਲੱਤਾਂ ਅੜ ਗਈਆਂ ਉਹਦੇ, ਪਤਾ ਨਹੀਂ ਸਾਈਡ ਵਾਲੇ ਟਾਇਰ ਵਾਲੇ ਪਾਸੇ।
ਹਾਂਜੀ। ਅੱਛਾ।
ਅਤੇ ਉਹਦੇ ਕਰਕੇ ਬਸ ਮੇਰਾ ਗੋਡਾ ਨਿਕਲ ਗਿਆ ਸੀ ਆਹ, ਤਾਂ ਨੀਚੋਂ ਮੇਨ ਨਾੜ ਕੱਟ ਗਈ ਸੀ।
ਅੱਛਾ। ਅੱਛਾ, ਆਹ ਲੱਤ ਉਦੋਂ ਬਾਅਦ ਜਦੋਂ ਤੁਹਾਡੇ ਸੱਟ ਵੱਜਣ ਤੋਂ ਪਹਿਲਾਂ ਲੱਤ ਸਹੀ ਸੀ? ਇਹ ਇਹ ਪਤਲੀ ਹੋ ਗਈ ਹੁਣ, ਹਨਾ?
ਹਾਂ, ਪਹਿਲਾਂ ਪਹਿਲਾਂ ਜਮਾਂ ਬਈ, ਪਹਿਲਾਂ ਵਾਲੀਆਂ ਫੋਟੋਆਂ ਦੇਖੋਗੇ ਤੁਸੀਂ ਕਹੋਗੇ ਵੀ ਤੂੰ ਹੁਣ ਤਾਂ ਹੋਰ ਹੀ ਹੋ ਗਿਆ ਬਈ, ਜਮਾਂ ਕਮਜ਼ੋਰ ਹੋ ਗਿਆ।
ਹਾਂਜੀ।
ਸੱਤ ਆਪਰੇਸ਼ਨ ਹੋ ਗਏ ਬਈ।
ਅੱਛਾ ਅੱਛਾ, ਸੱਤ ਆਪਰੇਸ਼ਨ ਹੋ ਗਏ।
ਬਾਈ ਦੇ ਆਪਾਂ ਨੇ ਤਾਂ ਕੰਡਾ ਵੱਜ ਜੇ ਬਹੁਤ ਔਖਾ ਹੋ ਜਾਂਦਾ। ਸੱਤ ਆਪਰੇਸ਼ਨ ਹੋ ਗਏ ਏਮਜ ਹਸਪੀਟਲ 'ਚ। ਕਿੰਨਾ ਚਿਰ ਹੋ ਗਿਆ ਅੰਕਲ ਜੀ ਹਸਪੀਟਲ 'ਚ?
ਡੇਢ ਮਹੀਨੇ ਨੂੰ ਹੋ ਗਿਆ ਜੀ।
ਡੇਢ ਮਹੀਨੇ ਵਾਂਗੂ ਹਸਪੀਟਲ।
ਹੋਲੀ ਵਾਲੇ ਦਿਨ ਦੇ ਆ ਜੀ।
ਹੋਲੀ ਵਾਲੇ ਦਿਨ ਦੇ ਅੱਜ ਤੋਂ ਲੈ ਕੇ ਮੈਂ ਅੱਜ ਗੱਲ ਕੀਤੀ ਸੀ, ਕਹਿੰਦੇ ਵੀ ਛੁੱਟੀ ਮਿਲੀ, ਅਸੀਂ ਘਰੇ ਆਏ ਹੋਏ ਆ।
ਹਾਂ ਜੀ।
ਪਹਿਲਾਂ ਤਾਂ ਮੈਂ ਏਮਜ ਹਸਪੀਟਲ 'ਚ ਜਾਣਾ ਸੀਗਾ ਤੇ ਉਸ ਤੋਂ ਬਾਅਦ ਜਦੋਂ ਸੱਟ ਵੱਜ ਗਈ ਬਾਈ ਤੁਹਾਡੇ, ਉਹਨਾਂ ਨੇ ਚੱਕਿਆ ਨਹੀਂ ਤੁਹਾਨੂੰ?
ਕਿਸੇ ਨੇ ਨਹੀਂ ਚੱਕਿਆ ਬਾਈ, ਕਿਸੇ ਨੇ ਵੀ। ਉੱਥੇ ਵੀਡੀਓ ਬਣਾਉਣ ਲੱਗ ਗਏ ਸਾਡੀਆਂ ਸਗੋਂ ਦੀ।
ਅੱਜ ਕੱਲ੍ਹ ਜਿਹੜਾ ਬਾਈ ਇੱਕ ਗੱਲ ਇਹ ਵੀ ਨੋਟ ਕਰਨ ਵਾਲੀ ਆ, ਜਿਹੜੇ ਮੇਰੇ ਵੀਰ ਭਰਾ ਸੋਸ਼ਲ ਮੀਡੀਆ ਚਲਾਉਂਦੇ ਆ, ਘੱਟੋ ਘੱਟ ਆਪਦੇ ਵਿਊਆਂ ਦੇ ਚੱਕਰ 'ਚ ਜਾਂ ਅਨ- ਮਤਲਬ ਆਪਦੇ ਫੇਮ ਦੇ ਲਈ ਯਾਰ ਘੱਟੋ ਘੱਟ ਤੁਸੀਂ ਬੰਦੇ ਨੂੰ ਤਾਂ ਬਚਾ ਲਓ, ਵੀਡੀਓ ਤਾਂ ਬਾਅਦ 'ਚ ਹੀ ਬਣ ਜਾਣਗੀਆਂ। ਜਿਹੜਾ ਸਿੱਧੂ ਵੀ ਮਰਿਆ ਮੂਸੇ ਵਾਲਾ, ਉਹ ਵੀ ਵੀਡੀਓ ਦੇ ਚੱਕਰ 'ਚ ਹੀ ਮਰਿਆ। ਭਰਾ ਬਣ ਕੇ ਮੇਰੀ ਹੱਥ ਜੋੜ ਕੇ ਬੇਨਤੀ ਆ, ਤੁਸੀਂ ਜਿਹੜੀਆਂ ਵੀਡੀਓ ਬਣਾਉਣ ਵਾਲੀਆਂ, ਫੋਟੋਆਂ ਕਰਨ ਵਾਲੀਆਂ, ਇਹ ਤੁਸੀਂ ਨਾ ਕਰਿਆ ਕਰੋ, ਕਿਉਂਕਿ ਸ਼ਾਇਦ ਤੁਸੀਂ ਇਹ ਬੰਦੇ ਨੂੰ ਅੱਧਾ ਘੰਟਾ ਕਹਿੰਦੇ ਵੀ ਤਾਂ ਸੜਕ ਦੇ ਉੱਤੇ ਘਰੂਟ ਵੱਢੇ, ਇੰਨਾ ਸਾਡੇ ਦਰਦ ਹੋਇਆ।
ਅੱਠ ਘੰਟੇ
ਬਾ ਮੈਨੂੰ ਫੋਟੋਆਂ ਦਿਖਾਈਆਂ ਬਾਈ ਨੇ, ਅੱਧਾ ਘੰਟਾ ਐਂ ਪਏ ਰਹੇ। ਤੇ ਜਿਹੜੇ ਬੰਦਿਆਂ ਨੇ ਇਹਨਾਂ ਦੇ ਫੀਟਰ ਵਿੱਚ ਮਾਰਿਆ ਸੀ, ਉਹਨਾਂ ਦੀ ਕੀ ਦਾਰੂ ਪੀਤੀ ਹੋਈ ਸੀ?
ਦਾਰੂ ਪੀਤੀ ਹੋਈ ਸੀ ਬਾਈ।
ਉਹਨਾਂ ਦੀ ਦਾਰੂ ਪੀਤੀ ਸੀ ਤੇ ਉਹ ਬੰਦਿਆਂ ਦਾ ਹਜੇ ਤੱਕ ਇਹਨਾਂ ਨੂੰ ਪਤਾ ਨਹੀਂ ਲੱਗਿਆ। ਇਹ ਕਹਿੰਦੇ ਵੀ ਖੋਖਰ ਪਿੰਡ ਦੇ ਸੀ ਫੀਟਰ ਜਿਹੜਾ ਜਿਹੜਾ ਖੋਖਰ ਪਿੰਡ ਦਾ ਸੀ। ਇੱਕ ਤਾਂ ਤੁਸੀਂ ਇਹ ਵੀਡੀਓ ਜਿਹਨੂੰ ਦੇਖ ਰਹੇ ਹੋ ਤਾਂ ਤੁਸੀਂ ਇਹਨਾਂ ਦੀ ਮਦਦ ਕਰਿਓ ਬਾਈ, ਉਹ ਬੰਦਿਆਂ ਦਾ ਪ੍ਰੋਪਰ ਤੌਰ ਤੇ ਪਤਾ ਲੱਗ ਸਕੇ। ਇਹ ਤਾਂ ਇੱਧਰ ਹੀ ਉਲਝਿਆ ਪਿਆ ਪਰਿਵਾਰ ਤੇ ਘਰ ਮੁੱਦਾ ਬਚ ਗਿਆ, ਸਾਰੇ ਪੈਸੇ ਇੱਧਰ ਲੱਗ ਗਏ, ਇਹਨਾਂ ਦੀ ਉੱਥੋਂ ਤੱਕ ਪਹੁੰਚ ਹੀ ਨਹੀਂ ਹੋਈ। ਤੇ ਉਸ ਤੋਂ ਬਾਅਦ ਬਾਈ ਤੁਹਾਨੂੰ ਮਤਲਬ ਅਹ, ਕਿਹੜੇ ਹਸਪਤਾਲ 'ਚ ਲੈ ਕੇ ਗਏ ਜਾ ਕੇ?
ਉਦੋਂ ਬਾਅਦ ਬਾਈ ਉੱਥੇ ਮਾਨਸਾ ਸਰਕਾਰੀ 'ਚ ਲੈ ਕੇ ਗਏ
ਮਾਨਸਾ ਲੈ ਗਏ ਸੀ ਸਰਕਾਰੀ 'ਚ।
ਅੱਛਾ ਸਰ, ਅੱਛਾ
ਸੀ ਉਹ ਚੱਕ ਕੇ। ਅਤੇ
ਕੋਈ ਗੱਡੀ ਵਾਲਾ ਬਾਈ ਆਇਆ ਸੀ ਜੀ, ਉਹ ਗੱਡੀ ਸਿਖਾ ਰਿਹਾ ਸੀ ਕਿਸੇ ਜਵਾਕ ਨੂੰ, ਲੋਕ ਦੇਖ ਰਹੇ ਸੀ, ਉਹਨੇ ਉਹ ਜਵਾਕ ਨੂੰ ਲਾਹਿਆ, ਉਹ ਗੱਡੀ 'ਚ ਬਿਠਾ ਕੇ ਲੈ ਗਿਆ ਉਹਨਾਂ ਨੂੰ।
ਅੱਛਾ ਅੱਛਾ ਅੱਛਾ। ਹਾਂ, ਇਹ ਵੀ ਇਨਸਾਨੀਅਤ ਆ, ਸਾਰੇ ਇਨਸਾਨ ਮਾੜੇ ਨਹੀਂ ਹੁੰਦੇ।
ਹਾਂ
ਜਿਹੜੇ ਬੰਦੇ ਨੇ ਸੱਟ ਮਾਰਤੀ ਭੱਜ ਗਏ, ਕੋਈ ਬੰਦੇ ਵੀਡੀਓ ਬਣਾਈ ਜਾਂਦੇ ਨੇ, ਉਹ ਵੀ ਇਨਸਾਨ ਸੀ ਬਾਈ। ਜਿਹੜਾ ਡਰਾਈਵਿੰਗ ਦਾ ਜਾਂ ਕਾ- ਸਕੂਲ ਸਿ- ਵਾਲਾ ਸਿਖਾ ਰਿਹਾ ਸੀ ਗੱਡੀ, ਤੇ ਉਹਨੇ ਬਾਈ ਸਟੂਡੈਂਟ ਨੂੰ ਆਪਦੇ ਨੂੰ ਉਤਾਰ ਕੇ ਤੇ ਬਾਈ ਹੁਣਾਂ ਨੂੰ ਲੈ ਕੇ ਗਏ। ਉਸ ਤੋਂ ਬਾਅਦ ਬਾਈ?
ਉਦੋਂ ਬਾਅਦ।
ਬਈ ਮਾਨਸਾ ਜਾ ਕੇ ਫਿਰ ਮੈਨੂੰ ਫੋਨ ਕਰਿਆ, ਇਹਦੀ ਮੋਬਾਈਲ ਜੇਬ 'ਚੋਂ ਕੱਢ ਕੇ ਮੈਨੂੰ ਕਰਿਆ ਉਹਨਾਂ ਨੇ।
ਅੱਛਾ ਜੀ।
ਉਹਨੇ ਕਹਿੰਦਾ ਵੀ ਤੇਰਾ ਬੱਚਾ ਮੈਂ ਕਿਹਾ ਹਸਪਤਾਲ 'ਚ ਪਹੁੰਚਾਤਾ, ਵੀ ਹੁਣ ਭਾਈ ਆ ਕੇ ਸਾਂਭ ਲਾ ਆਪਦੇ ਨੂੰ, ਕਹਿੰਦਾ ਐਕਸੀਡੈਂਟ ਬਹੁਤ ਤਕੜਾ ਹੋ ਗਿਆ ਇਹਦਾ।
ਅੱਛਾ ਜੀ। ਅੱਛਾ ਜੀ।
ਫਿਰ ਅਸੀਂ ਗਏ ਹਾਂ ਜੀ ਇੱਥੋਂ ਰਾਤ ਨੂੰ ਅੱਠ ਸਾਢੇ ਅੱਠ ਵਜੇ ਉੱਥੋਂ, ਉਹਨਾਂ ਨੇ ਫਿਰ ਰੈਫਰ ਕਰਤਾ ਉਹ ਏਮਜ ਹਸਪਤਾਲ 'ਚ, ਕਹਿੰਦੇ ਲੈ ਜਾਓ।
ਅੱਛਾ ਜੀ। ਅੱਛਾ ਜੀ। ਅੱਛਾ,
ਸੋ ਉੱਥੇ ਜਾ ਕੇ ਜੀ ਬਸ
ਠੀਕ। ਹੁਣ ਇਹਦੇ ਆਪਰੇਸ਼ਨ ਮਤਲਬ ਪ- ਕਿਵੇਂ ਲੱਤ ਇਹਦੀ ਕੱਟਣ ਦਾ ਕੀ ਕਾਰਨ ਹੋ ਗਿਆ ਜੀ?
ਕੱਟਣ ਦਾ ਜੀ, ਜਿਹੜੀ ਆਹ ਨਾੜ ਸੀ ਨਾ ਜੀ ਆਪਣੀ ਖੁੱਚ ਥੱਲੇ, ਇਹ ਸਾਰੀ ਕੱਟ ਕੱਟਤੀ ਉਹਨੇ, ਉਹ ਫਿੱਟ ਵਾਲੇ ਨੇ ਕੱਟਤੀ, ਹੋਰ ਲੱਤ ਟੁੱਟੀ ਨਹੀਂ ਸੀ ਕਿਤੋਂ ਵੀ, ਬਸ ਆਹ ਥੱਲੋਂ ਪਾੜਤੀ ਸਾਰੀ, ਨਾੜਾਂ ਹੀ ਕੱਟਤੀਆਂ ਸਾਰੀਆਂ।
ਹਾਂਜੀ ਹਾਂਜੀ ਹਾਂਜੀ। ਅੱਛਾ, ਫੀਟਰ ਵਾਲੇ ਨੇ ਕੱਟਤੀ। ਅੱਛਾ ਜੀ। ਨਾੜਾਂ ਕੱਟੀਆਂ ਗਈਆਂ। ਅੱਛਾ, ਤੁਸੀਂ ਊਂ ਪੁੱਛਿਆ ਸੀ ਡਾਕਟਰਾਂ ਨੂੰ ਵੀ ਕੱਟਣੀ ਪਊ ਜਾਂ?
ਪੁੱਛ ਪੁੱਛਿਆ ਸੀਗਾ ਜੀ ਸਾਰਾ, ਉਹਨਾਂ ਨੇ ਬਹੁਤ ਮਿਹਨਤ ਲਾਈ, ਉਹਨਾਂ ਨੇ ਕਹਿ ਤਾਂ ਜਾਣ ਸਾਰੀ ਦਿੱਤਾ, ਕਹਿੰਦਾ ਕੱਟਣੀ ਪਊਗੀ ਲੱਤ।
ਅੱਛਾ। ਅੱਛਾ ਜੀ।
ਮੈਂ ਬਥੇਰਾ, ਮੈਂ ਕਿਹਾ ਜੀ ਮੇਰਾ ਇਕੱਲਾ ਹੀ ਬੱਚਾ ਜੀ, ਮੈਂ ਤਾਂ ਦੇਖ ਲਓ ਜੀ ਬੱਚਾ।
ਹਾਂਜੀ।
ਉਹਨੇ ਦਸ ਗਿਆਰਾਂ ਦਿਨ ਕਰਾਇਆ, ਫਿਰ ਲੱਤ ਕਾਲੀ ਪੈਣ ਲੱਗ ਗਈ, ਫਿਰ ਉਹ ਕਹਿੰਦੇ ਵੀ ਕੱਟਣੀ ਪਊਗੀ।
ਅੱਛਾ ਜੀ, ਲੱਤ ਕੱਟਣੀ।
ਹਾਂ, ਟਾਂਕੇ ਲਾਤੇ ਸੀ ਤੇ ਟਾਂਕੇ ਗਲ ਗਏ ਸਾਰੇ।
ਅੱਛਾ, ਦਿਖਾਈ ਸੀ ਮੈਨੂੰ, ਫੋਟੋ ਦਿਖਾਈਆਂ ਬਾਈ ਨੇ।
ਹਾਂ, ਗਲ ਗਏ ਸੀ ਟਾਂਕੇ ਸਾਰੇ।
ਤੇ ਬਾਈ ਬਹੁਤ ਵਧੀਆ ਆਪਦੇ ਬਾਈ ਜੀ ਇਹ ਕੰਮ ਕਰਦੇ ਨੇ, ਪੇਂਟਿੰਗ ਦਾ ਕੰਮ ਕਰਦੇ ਨੇ। ਚਲੋ ਹੁਣ ਘਰੇ ਮੁਸੀਬਤ ਪੈ ਜਾਂਦੀ ਆ ਤਾਂ ਇੰਨੇ ਕਿੰਨੇ ਕੁ ਆਪਾਂ ਜੋਗੇ ਹੁੰਦੇ ਆ, ਆਮ ਪਰਿਵਾਰ ਹੈ- ਹੁੰਦੇ ਆ ਆਪਾਂ ਪਿੰਡਾਂ ਵਾਲੇ, ਕੋਈ ਏਡੇ ਇਨਕਮ ਨਹੀਂ ਹੁੰਦੀ ਤੇ ਇਕੱਲੇ ਹੀ ਬਾਈ। ਤੇ ਇੱਕ ਨਾਲ ਮੈਂ ਤੁਹਾਨੂੰ ਹੋਰ ਦੱਸ ਦਿਆਂ, ਭੈਣ ਬੈਠੀ ਆ ਨਾਲ, ਤੇ ਇਹਦੀਆਂ ਭੈਣ ਦੀਆਂ ਜਿਹੜੀਆਂ ਲੱਤਾਂ ਗੀਆਂ ਇਹ ਪ੍ਰੋਪਰ ਤੌਰ ਤੇ ਚੱਲਦੀਆਂ ਨਹੀਂ, ਇਹ ਵੀ ਮਸ ਫੜ ਕੇ ਤੋਰਨੀ ਪੈਂਦੀ ਆ। ਇੱਥੇ ਸਕੂਲ 'ਚ ਲੱਗੀ ਹੋਈ ਐਸ ਡੀ 'ਚ, ਤੇ ਅੰਕਲ ਜੀ ਜਾ ਕੇ ਲੈ ਕੇ ਆਏ ਨੇ। ਇਹ ਵੀ ਪ੍ਰੋਪਰ ਤੌਰ ਤੇ ਚੱਲ ਨਹੀਂ ਸਕਦੇ ਸੀ। ਇਹਦਾ ਪ- ਇੱਕ ਘਰੇ ਮਰੀਜ਼ ਪਹਿਲਾਂ ਹੀ ਸੀ ਤੇ ਇੱਕ ਹੋਰ ਆ ਭਰਾ ਦਾ ਮਤਲਬ ਜਿਹੜੀ ਲੱਤ ਕੱਟਣੀ ਪੈ ਗਈ ਤੇ ਬਹੁਤ ਵੱਡਾ ਨੁਕਸਾਨ ਹੋ ਗਿਆ। ਇਸ ਪਰਿਵਾਰ ਵੱਲੋਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਕਹਿਣਾ ਚਾਹਣਾ ਵੀ ਜਿੰਨੇ ਕੁ ਮੇਰੇ ਮੌੜ ਮੰਡੀ ਦੇ ਜਾਂ ਬਾਹਰ ਦੇ ਕਿੰਨੇ ਕੁ ਮਤਲਬ ਜੋਗੇ ਹੈਗੇ ਆ, ਇਹਨਾਂ ਦੀ ਜਿਹੜੀ ਮਦਦ ਕੀਤੀ ਜਾਵੇ। ਜੋ ਵੀਰ ਭਰਾ ਜਿੰਨਾ ਵੀ ਕਰ ਸਕਦਾ। ਮੈਂ ਇਹਨਾਂ ਦਾ ਅਕਾਊਂਟ ਨੰਬਰ ਸ਼ੇਅਰ ਕਰਦਾ, ਫੋਨ ਨੰਬਰ ਸ਼ੇਅਰ ਕਰਦਾ। ਅੰਕਲ ਜੀ, ਤੁਹਾਡਾ ਨਾਮ ਦੱਸ ਦਿਓ ਜੀ।
Suba Singh ਆ ਜੀ।
ਇਹਨਾਂ ਦਾ ਸ਼- ਨਾਂ Suba Singh ਆ, ਪਿੰਡ ਛੋਟੇ ਮੌੜ। ਜੇ ਕਿਸੇ ਵੀਰ ਭਰਾ ਨੇ ਕੋਈ ਬਾਹਰ ਬੈਠਾ ਜਾਂ ਕਿਤੇ ਵੀ ਹੈਗਾ, ਇਹਨਾਂ ਦੀ ਮਦਦ ਕਰਨੀ ਚਾਹੁੰਦਾ, ਪਿੰਡ ਆ ਕੇ ਘਰੇ ਆ ਕੇ ਪਤਾ ਕਰਨਾ ਚਾਹੁੰਦਾ, ਹਾਲਾਤ ਦੇਖਣੇ ਚਾਹੁੰਦਾ, ਤੁਸੀਂ ਘਰੇ ਆ ਕੇ ਵੀ ਅਹ, ਦੇਖ ਸਕਦੇ ਹੋ। ਫੋਨ ਨੰਬਰ ਮੈਂ ਇਹਦਾ ਰਾਹੁਲ ਬਾਈ ਦਾ ਪਾਉਣਾ, ਅਕਾਊਂਟ ਨੰਬਰ ਪਾਉਣਾ, ਤੇ ਤੁਸੀਂ ਇਹਨਾਂ ਦੀ ਬਾਈ ਵੱਧ ਤੋਂ ਵੱਧ ਮਦਦ ਕਰਨੀ ਹੈ। ਇੱਕ ਬਾਈ ਦੀ ਆਪਾਂ ਲੱਤ ਲਵਾਉਣੀ ਆ ਚੰਗੀ ਵਧੀਆ ਕੰਪਨੀ ਦੀ। ਕੋਈ ਮੇਰਾ ਵੀਰ ਭਰਾ ਸਾਨੂੰ ਜਾਣਦਾ ਹੋਵੇ, ਸਾਡੇ ਨਾਲ ਰਾਬਤਾ ਕਰ ਲੇ। ਤੁਸੀਂ ਬਾਈ ਨੂੰ ਫੋਨ ਕਰ ਸਕਦੇ ਹੋ, ਰਾਹੁਲ ਨੂੰ, ਤੇ ਆਪਾਂ ਬਾਈ ਦੇ ਇੱਕ ਤਾਂ ਲੱਤ ਲਵਾਉਣੀ ਆ, ਇੱਕ ਇਹਨਾਂ ਨੂੰ ਆਪਾਂ ਮਾਲੀ ਸਹਾਇਤਾ ਜਿਹੜੀ ਕਰਨੀ ਆ। ਪੈਸੇ ਟਕਾ ਜਿਹੜਾ ਬਹੁਤ ਜ਼ਿਆਦਾ ਲੱਗ ਗਿਆ, ਇਹਦੇ ਸੱਤ ਆਪਰੇਸ਼ਨ ਹੋ ਗਏ ਲੱਤ ਦੇ, ਹੋਰ ਵੀ ਇਹਦਾ ਟ੍ਰੀਟਮੈਂਟ ਜਿਹੜਾ ਲੰਮਾ ਚੱਲਣਾ। ਤੇ ਸੋ ਹੱਥ ਜੋੜ ਕੇ ਬੇਨਤੀ ਆ, ਜਿੰਨੇ ਕੁ ਮੇਰੇ ਵੀਰ ਭਰਾ ਵੀਡੀਓ ਨੂੰ ਦੇਖਦੇ ਆ, ਇਹਨੂੰ ਸ਼ੇਅਰ ਵੀ ਕਰਿਓ ਤੇ ਇਹਨਾਂ ਦੀ ਮਦਦ ਵੀ ਕਰਿਓ। ਇੰਨੀ ਕੁ ਮੇਰੀ ਬੇਨਤੀ ਸੀ। ਸਤਿ ਸ਼੍ਰੀ ਅਕਾਲ, ਜਿਉਂਦੇ ਬਸਦੇ ਰਹੋ।